ਮੁਖਤਿਆਰ ਸਿੰਘ।
ਮੁਖਤਿਆਰ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਬਸੀ ਜੌੜਾ।
ਠੀਕ ਆ ਜੀ। ਇਹ ਜਿਹੜਾ ਨੌਜਵਾਨ ਨੇ ਜੇਲ੍ਹ ਦੇ ਵਿੱਚ ਫਾਹਾ ਲਿਆ, ਤਾਂ ਇਹ ਤੁਹਾਡੇ ਕੋਲ ਹੀ ਕੰਮ ਕਰਦਾ ਹੁੰਦਾ ਹੈਗਾ ਜੀ ਪਹਿਲਾਂ?
ਇਹ ਮੇਰੇ ਕੋਲ ਹੈਗਾ ਹੈ ਭੱਠਾ ਆ, ਮੇਰੇ ਹਵੇਲੀ ਦੇ ਲਾਗੇ ਐਸ ਬੀ ਭੱਠਾ।
ਠੀਕ ਹੈ ਜੀ।
ਉੱਥੇ ਹੈਗਾ ਤਿੰਨ ਸਾਲ ਇਹ ਚੌਂਕੀਦਾਰ ਦੇ ਕੰਮ ਕਰਦਾ ਸੀ।
ਠੀਕ ਹੈ ਜੀ।
ਬਹੁਤ ਵਧੀਆ ਮੁੰਡਾ ਸੀ, ਬਹੁਤ ਭਲਾ ਮਾਨਸ ਸੀ, ਸਹੀ ਸੀ। ਇਹ ਤਾਂ ਹੈਗਾ ਇਹਨਾਂ ਨੇ ਗੱਡੀ ਲਈ ਸੀ, ਉਹ 'ਤੇ ਕਿਤੇ ਲੇਬਰ ਲੈ ਕੇ ਜਾਂਦਾ ਸੀ। ਉਹ ਕੁੜੀ ਇਹਨਾਂ ਅਮ, ਸਹਿਮਤ ਹੋ ਗਈ, ਇਹ ਚੱਲ ਗਿਆ ਮਹੀਨਾ ਰਹਿ ਯੂਪੀ 'ਚ। ਉਹ ਤੋਂ ਆ ਕੇ ਇਹਨਾਂ ਦਾ ਪੁਲਿਸ ਤੇ ਰਾਜੀਨਾਮਾ ਵੀ ਹੋਇਆ ਵੀ ਠੀਕ ਆ। ਤੇ ਫਿਰ ਕੁੜੀ ਵਾਲਿਆਂ ਨੇ ਕਿਸੇ ਨੇ ਚੱਕਦਾ ਚੱਕ ਕੇ ਇਹਨਾਂ ਦੇ ਕੇਸ ਕਰਾਤਾ। ਪਰ ਮੁੰਡੇ ਦੇ ਇੰਨੀ ਨਹੀਂ ਗਲਤੀ, ਕੁੜੀ ਦੀ ਜ਼ਿਆਦਾ ਗਲਤੀ ਸੀ। ਹੁਣ ਉਹ ਮੁੰਡੇ ਨੂੰ ਮਾੜਾ ਕਹੀ ਜਾਂਦੇ ਆ।
ਉਮਰ ਕਿੰਨੀ ਕੁ ਸੀ ਅੰਕਲ ਜੀ ਮੁੰਡੇ ਦੀ?
ਸਤਾਰਾਂ ਕੁ ਸਾਲ।
ਉੱਦਾਂ ਕਿੱਦਾਂ ਦਾ ਬਿਹੇਵੀਅਰ ਸੀਗਾ, ਵਿਵਹਾਰ?
ਬਹੁਤ ਵਧੀਆ ਵਧੀਆ, ਬਹੁਤ ਜ਼ਿਆਦਾ।
ਤੇ ਨਸ਼ਾ ਪੱਤਾ ਵੀ ਕਰਦਾ?
ਨਹੀਂ, ਕੋਈ ਨਸ਼ਾ ਪੱਤਾ ਨਹੀਂ ਕਰਦਾ।
ठीक है जी। क्या नाम है आपका?
मेरा नाम महेंद्र है जी।
क्या नाम है?
महेंद्र।
ए, बच्चे का क्या नाम था?
टीटू जी।
कितनी उम्र थी उसकी?
बाकी साल सत्रह साल।
ठीक है। Hoshiarpur जेल में बंद था?
हाँ जी।
अभी क्या खबर आई है जी?
अभी तो कुछ नहीं तो पोस्टमार्टम लाश होनी है।
क्यों किया उसने जेल में ऐसा?
पता ना सारे का कहता है खुद मार दो मेरे मुंडा को ऐसा ना ना गुड़ का आज तक कोई जी- नशा पत्ता कभी नहीं काम कभी जीवन में वहाँ नहीं कभी आज तक।
कौन से केस में बंद था वो?
कुड़ी ने फंसा दो जी।
कुड़ी ने फंसाया था?
हाँ जी।
कितने समय से बंद था वो?
छः महीना हुए हैं, क्या कहते परसों मिलाई करके गए हैं।
जब कभी उसको मिलने आते थे तो बात करता था कोई आपके साथ कि क्या कोई दुखी था अंदर या कैसे?
ना ना ना, मुझको ना कहते मैं पापा जो कहता कि कब तक छुटा ले।
खुल के खुल के।
मैंने कहा बेटा चाहे मेरी चाहे किडनी बिक जाए कस बिक जाए मैं छुटा लूंगी, चाहे सिर्फ बच्चा का कहता मैं दत्ते जगह महीना में छुटा लूंगा। मैंने
नजायज फंसा रखा था उसको?
ना जाते ही।
तो अभी क्या बताया जेल प्रशासन ने, क्यों किया उसने ऐसा? कोई बीमार था या कैसे दुखी होकर किया उसने?
कुछ ना बताना ही कहूँगा जो करे अपने आप आत्महत्या कर ली इनने।
क्या मांग करते हो आप प्रशासन से, सरकार से?
सरकार से हमें नहीं मिलना चाहिए बस और का।
उम्र कितनी, कहाँ के रहने वाले हो?
यूपी के सर।
यहाँ Hoshiarpur में कहाँ रहते हो आप?
चब्बेवाल रहता जी मैं नाम है।
कौन सा गांव चब्बेवाल के पास?
मैं ना जो झाड़ी।
काम क्या करते हो आप?
हाँ जी।
दिहाड़ी करते हो आप? तो बच्चा कोई काम करता था?
छोटे छोटे ਨਿਆਣੇ हैं, मैं और ਮੁੰਡਾ करे करते बस काम।
शादीशुदा था कि नहीं?
ना ना, शादी कितने हुई।
ਮਾਮਲਾ ਸਰ ਇੱਦਾਂ ਹੈ ਕਿ ਹਵਾਲਾਤੀ ਟੀਟੂ ਜੋ ਯੂਪੀ ਦੇ ਰਹਿਣੇ ਵਾਲਾ ਆ ਔਰ ਪਿੰਡ ਮਹਿਨੇ ਦੇ ਵਿੱਚ ਰਹਿੰਦੇ ਆ, ਇਹ ਲੇਬਰ ਕਰ ਮੈਨ ਹੈਗੇ ਆ ਇਹ। ਇਹਦੇ ਖਿਲਾਫ ਇੱਕ ਮੁਕੱਦਮਾ ਨੰਬਰ ਇੱਕ ਸੌ ਚੌਵੀ ਜਿਹੜਾ ਤੇਈ ਦਾ ਤਿੰਨ ਸੌ ਛਿਹੱਤਰ, ਤਿੰਨ ਸੌ ਤਰੇਹਠ, ਛਿਆਹਠ, ਛਿਹੱਤਰ ਦਾ ਜਿਹੜਾ ਇੱਥੇ ਥਾਣੇ ਸਦਰ ਵਿੱਚ ਦਰਜ ਸੀ, ਉਹਦੇ ਵਿੱਚ ਇਹ ਬੰਦ ਸੀਗਾ ਉੱਨੀ ਅੱਠ ਤੇਈ ਤੋਂ। ਤੇ ਇੱਕ ਹਵਾਲਾਤੀ ਓਂਕਾਰ ਚੰਦ ਜਿਹੜਾ ਕਿ ਸੁੰਦਰ ਨਗਰ ਦਾ ਰਹਿਣੇ ਵਾਲਾ ਆ, ਇਹ ਮੁਕੱਦਮਾ ਨੰਬਰ ਚੁਰਾਨਵੇਂ ਤੇਈ ਦਾ ਬਾਈ ਇਕਾਹਠ ਪਚਾਸੀ ਦਾ, ਉਹਦੇ ਵਿੱਚ ਇਹ ਬੰਦ ਸੀਗੇ ਦੋਨੇ ਹੀ ਅ- ਹਵਾਲਾਤ ਦੇ ਵਿੱਚ, ਜੇਲ੍ਹ ਦੇ ਵਿੱਚ, ਸੈਂਟਰ ਜੇਲ੍ਹ ਦੇ ਵਿੱਚ। ਠੀਕ ਹੈ ਜੀ। ਤੇ ਇਹਨਾਂ ਨੇ ਜਿਹੜਾ ਅੱਜ ਤੜਕੇ ਤਿੰਨ ਵਜੇ ਜਿਹੜਾ ਆਪਣੇ ਜੀਵਨ ਲੀਲਾ ਖਤਮ ਕਰ ਲਈ ਹੈ, ਜੋ ਕਿ ਇਹ ਆਪਣੇ ਖਿਲਾਫ ਦਰਜ ਮੁਕੱਦਮਿਆਂ ਤੋਂ ਇਹ ਨੂੰ ਲੈ ਕੇ ਜਿਹੜੇ ਪਰੇਸ਼ਾਨ ਸੀਗੇ ਇਹ, ਇਹਨਾਂ ਨੇ ਇਸੇ ਕਰਕੇ ਜਿਹੜੀ ਆ ਉੱਥੇ ਜੇਲ੍ਹ ਦੇ ਅੰਦਰ ਆਪਣੀ ਵਰਕ ਦੇ ਅੰਦਰ ਜਿਹੜਾ ਫਾਹਾ ਲੈ ਕੇ ਇਹਨਾਂ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ।
ਕਿਸ ਚੀਜ਼ ਨਾਲ ਲਿਆ ਇਹਨਾਂ ਨੇ ਫਾਹਾ?
ਇਹਨਾਂ ਨੇ ਉੱਥੇ ਜੇਲ੍ਹ ਦੇ ਅੰਦਰ ਜਿਹੜੀ ਆ ਬਾਥਰੂਮ ਦੇ ਵਿੱਚ ਬਣੀ ਗ੍ਰਿਲ ਦੇ ਨਾਲ ਆਪਣੇ ਫਾਹਾ ਲਿਆ ਹੈ ਦੋਨਾਂ ਨੇ।
ਤੇ ਹੁਣ ਕੀ ਕਾਰਵਾਈ ਕਰਨੀ?
ਹੁਣ ਇਹਨਾਂ ਦੇ ਜੋ ਵਾਰਸਾਂ ਦੇ ਸਟੇਟਮੈਂਟ ਦੇ ਆਧਾਰ ਤੇ ਇੱਕ ਸੌ ਛਿਹੱਤਰ ਸੀਆਰਪੀਸੀ ਤਹਿਤ ਅਸੀਂ ਕਾਰਵਾਈ ਕਰ ਰਹੇ ਹਾਂ। ਹਾਂਜੀ।
ਜਿਹੜੇ ਦੋਨਾਂ ਨੇ ਸੁਸਾਈਡ ਇੱਕ ਹੀ ਬਾਥਰੂਮ ਚ ਕੀਤਾ ਕਿ ਅਲੱਗ-ਅਲੱਗ?
ਇੱਕੋ ਹੀ ਬਾਥਰੂਮ ਦੇ ਵਿੱਚ ਕੀਤਾ ਜੀ।
ਇਕੱਠਿਆਂ ਨੇ ਮਤਲਬ ਕੀਤਾ ਇਹਨਾਂ ਨੇ?
ਜੀ।
ਕਿਸ ਚੀਜ਼ ਦੇ ਨਾਲ ਕੀਤਾ ਗਿਆ, ਮਤਲਬ ਰੱਸਾ ਜਾਂ ਕੋਈ ਹੋਰ?
ਇਹ ਉਹਨਾਂ ਦੇ ਗਲਾਂ ਦੇ ਵਿੱਚ ਜਿਹੜੇ ਅ, ਆਪਣੇ ਉੱਥੇ ਬਣਾ- ਚੁੰਨੀਆਂ ਚੰਨੀਆਂ ਵਗੈਰਾ ਕੋਈ ਇੱਦਾਂ ਇਹੋ ਜਿਹੇ ਹੈਗੀਆਂ ਚੀਜ਼ਾਂ ਜਿਹੜੀਆਂ ਇਹਨਾਂ ਨੇ ਗਲਾਂ ਦੇ ਵਿੱਚ ਪਾਈਆਂ ਸੀ ਇਹ।